ਉਹ ਕਿਉਂ ਲਾਲਾ ਕੀ ਹੋ ਗਿਆ?
ਆ ਕੁਛ ਨਹੀਂ ਹੋਇਆ ਹੈਗਾ, ਸਿਆਪਾ ਹੋ ਗਿਆ ਸਾਡੀ ਜਾਨ ਨੂੰ, ਪੁੱਛਣਾ ਯਾਰ, ਤੇਲ ਮੁੱਕ ਗਿਆ।
ਤੇਲ ਮੁੱਕ ਗਿਆ?
ਹਾਂ।
ਉਹ ਇਹ ਚ ਕਿਉਂ ਤੇਲ ਪਾਉਣਾ ਉਹਨੇ? ਤੈਨੂੰ ਆਖਿਆ ਬੈਟਰੀ ਸਕੂਟਰੀ ਲਿਆ।
ਉਹ ਮਹਿੰਗੀਆਂ ਨੇ 40 40 45 45 ਹਜ਼ਾਰ ਦੀ, ਅਸੀਂ ਕਿੱਥੋਂ ਲੈ ਆਈਏ?
ਉਹ 28000 ਰੁਪਏ ਦੀ ਹੈਗੀ ਮਹਾਰਾਜ ਤੋਂ ਲੈਂਦੀ ਹੈਗੀ ਤਾਂ ਗੋਇਲ ਲੈ ਲੈਂਦੇ ਹੋ।
ਆ ਅੱਛਾ।
ਹਾਂ ਇੱਕ ਉਹ ਇੱਕ ਨੰਬਰ ਕੁਆਲਿਟੀ ਆ, ਨਾਲੇ ਤਾਂ ਤੂੰ ਐਸ ਕਰੇਗਾ ਨਾਲੇ ਕੁੜੀਆਂ ਐਸ ਕਰਨਗੀਆਂ।
ਤੋਤਾ ਰਾਮ ਕੇ ਫੈਕਟਰੀ ਕੀ?
ਬਸ ਕਰ ਲਿਆ ਆ ਆਏ ਰੇਸ ਵੀ ਦੇਣੀ ਹੈਗੀ, ਗੋਲੀ ਮੰਗੂ ਜਾਂਦੀ ਹੈਗੀ।
ਇੰਨੀ ਸਸਤੀ?
ਹਾਂ।
ਇਹ ਤਾਂ ਮਜ਼ਬੂਤ ਵੀ ਬਹੁਤ ਲੱਗਦੀ ਹੈ ਮੈਨੂੰ ਤਾਂ।
ਜੇ ਲਾਲਾ ਇੱਕ ਗੱਲ ਹੋਰ ਆ, ਜੇ ਤੂੰ ਤਿੰਨ ਲਵੇਂਗਾ ਹੋਰ ਵੀ ਘੱਟ ਪੈ ਜਾਣਗੇ ਤੈਨੂੰ।
ਹਾਂ। ਹਾਂ।
ਕਰ ਓਏ ਜਿਹੜੇ ਮਰਜ਼ੀ ਰੰਗ ਦੀ ਲੈ ਲਈ।
ਮੈਂ ਤਾਂ ਲਾਲ ਰੰਗ ਦੀ ਮਿਲ ਜੂਗੀ? ਜਾ ਜਾ।
ਚਲ ਆ ਜਾ, ਮੈਂ ਮੂਹਰੇ ਜਾਣਾ, ਚੰਗਾ ਠੀਕ ਹੈ
ਚੰਗਾ ਚੱਲ ਫਿਰ ਮੂਹਰੇ ਚੱਲ। ਠੀਕ ਹੈ ਜੀ
ਜੇ ਤਾਂ ਇਕੱਠੀਆਂ ਲੈ ਲਓਗੇ ਤਾਂ 27 27500 ਦੀ ਰਹਿ ਜਾਂਦੀ ਹੈ, ਜੇ ਇੱਕ ਲੈਣੀ 28000 ਰੁਪਏ ਦੀ ਆ। ਠੀਕ ਹੈ ਜੀ ਮਾਡਲ ਤਿਆਰ ਆ।
ਠੀਕ ਹੈ ਜੀ
ਦੂਜਾ ਮਾਡਲ ਦੇ ਦਾਂਗੇ 31000 ਰੁਪਏ ਦਾ ਜੀ।
ਠੀਕ ਹੈ ਜੀ, ਇਹ 31000 ਰੁਪਏ ਦਾ ਹੈ।
ਨਵਾਂ ਮਾਡਲ 31000 ਰੁਪਏ ਚ ਕੱਢ ਕੇ ਦਿੱਤਾ ਜੀ। ਨਵਾਂ ਮਾਡਲ ਇੱਕ ਹੋਰ ਕੱਢਤਾ 31000 ਰੁਪਏ ਦਾ ਜੀ।
ਇਹ ਕਿੰਨੇ ਦੇਣੀ ਹੈ ਜੀ?
44000 ਰੁਪਏ ਚ ਦੇਤੀ ਜੀ। ਸਟਾਕ ਸੀਮਤ ਹੈ, ਲੈ ਲਓ, ਮੌਕੇ ਦਾ ਲਾਭ ਉਠਾ ਲਓ। ਇਹ ਮਾਡਲ ਦੇਵਾਂਗੇ ਜੀ ਤੁਹਾਨੂੰ 45000 ਰੁਪਏ ਦਾ ਜੀ ਦੱਸੋ ਹਾਂ, ਕੋਈ ਹਿੰਦੁਸਤਾਨ ਚ ਦੇ ਕੇ ਦਿਖਾਵੇ 45000 ਰੁਪਏ ਦਾ ਸਕੂਟਰ ਕੱਢਤਾ ਜੀ, ਲੈ ਜਾਓ ਸਾਥੋਂ।
45000 ਰੁਪਏ ਦਾ ਜੀ?
ਆ ਲਓ ਜੀ, ਆ 2 ਸਾਲ ਦੀ ਗਾਰੰਟੀ ਵਾਰੰਟੀ ਚ ਕੱਢਤਾ ਮਾਡਲ ਜੀ, ਸਬਸਿਡੀ ਵਾਲਾ ਮਾਡਲ ਹੈ ਇਹ 100 ਕਿਲੋਮੀਟਰ ਚੱਲੂਗਾ ਬਾਈ।
ਠੀਕ ਹੈ
ਆ ਵੀ ਮਾਡਲ ਆ ਗਿਆ ਨਵਾਂ, ਇਹਦੇ ਚ ਦੋਨੇ ਡਿਸਕਾਂ ਨੇ ਜੀ।
ਬੱਲੇ ਬੱਲੇ ਬੱਲੇ!
ਇਹ ਵੀ 2 ਸਾਲ ਦੀ ਗਾਰੰਟੀ ਚ ਕੱਢਤਾ ਜੀ।
ਆਹਾ
ਆ ਜਾਓ ਇੱਕ ਹੋਰ ਤੇ ਤੀਜਾ ਮਾਡਲ ਫੇਰ ਕੱਢਤਾ, 2 ਸਾਲ ਦੀ ਗਾਰੰਟੀ ਵਾਲਾ ਜੀ।
ਨਾਲੇ ਰੰਗ ਦੇ ਕਿੰਨਾ ਸੋਹਣਾ ਹੈਗਾ ਮੈਂ ਕਹਿਣਾ ਕਾਹਨੂੰ ਪੁੱਛਦਾ।
ਕਲਰ ਜਿੰਨੇ ਮਰਜ਼ੀ ਲੈ ਲਿਓ ਗੋਇਲ ਈ ਬਾਈਕ ਮਹਾਰਾਜ ਤੋਤਾ ਰਾਮ ਸੈਕਟਰੀ ਕੀ ਫੈਕਟਰੀ ਪਿੰਡ ਮਹਿਰਾਜ ਪੱਤੀ ਕਾਲਾ
ਸਕਰੀਨ ਤੇ ਨੰਬਰ ਚੱਲ ਰਿਹਾ ਕੋਈ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਹਾਂ।